ਪੈ ਗਿਆ ਤੂੰ।
ਗੱਲ ਸੁਣ, ਹੈਗਾ ਤਾਂ ਤੂੰ ਉਹੀ ਆ। ਤੂੰ ਇਹ ਦੱਸ, ਸਾਡੇ ਪਿੰਡ ਇਸ ਵੇਲੇ ਕਰਦਾ ਕੀ ਆ? ਇੱਥੇ ਕੀ ਕੰਮ ਆਇਆ?
ਹੈਗਾ ਤਾਂ ਹੈਗਾ ਸਹੀ ਫਿਰ, ਹੈ ਕੀ ਕਰੇਗਾ ਫਿਰ ਤੂੰ?
ਆ ਨਹੀਂ, ਇੱਥੇ ਕਿਹਨਾਂ ਦੇ ਘਰੇ ਗਿਆ ਸੀ?
ਯਾਰ ਮੇਰੀ ਸੌ ਸਕੀਰੀ ਯਾਰ, ਰਿਸ਼ਤੇਦਾਰੀ ਯਾਰ ਮੇਰੀ, ਮੈਂ ਕਿੱਥੇ ਮਰਜੀ ਆਵਾਂ, ਕਿੱਥੇ ਮਰਜੀ ਨਾ ਜਾਵਾਂ, ਤੂੰ ਸਰਪੰਚ ਲੱਗਿਆ ਹੋਇਆ।
ਸਾਰਾ ਪਿੰਡ ਮੇਰਾ ਆਪਦਾ ਹੀ ਆ। ਦੱਸ ਕਿਹਦੇ ਘਰੇ ਰਿਸ਼ਤੇਦਾਰੀ ਆ ਤੇਰੀ?
ਅਰੇ ਤੈਨੂੰ ਦੱਸਾਂ ਮੈਂ ਹੁਣ ਵੀ ਮੈਂ ਕਿਹਦੇ ਘਰੇ ਆਈ ਤੀ, ਕਿਹਦੇ ਨਾਲ ਆਇਆ ਤੀ।
ਹੂੰ ਹੂੰ।
ਹੈ ਤੂੰ ਉਹਦਾ ਕੰਮ ਕਰ ਯਾਰ, ਤੇਰੇ ਵਰਗੇ ਛੱਤੀ ਸੌ ਤੁੱਤਰਿਆ ਫਿਰਦਾ।
ਗੱਲ ਸੁਣ, ਕਿਤੇ ਸਾਡੇ ਘਰੇ ਤਾਂ ਨਹੀਂ ਗਿਆ ਸੀ?
ਮੈਂ ਤੇਰੇ ਘਰੇ ਕੀ ਕਰਨ ਜਾਊਂਗਾ ਓਏ?
ਆ ਇਧਰੋਂ ਸਾਡੇ ਘਰ ਨੂੰ ਰਸਤਾ ਜਾਂਦਾ।
ਤੂੰ ਬਾਈ ਤੂੰ ਕੰਮ ਕਰ, ਮੈਂ ਮੇਰੇ ਸੌ ਰਿਸ਼ਤੇਦਾਰੀ ਪੈਂਦੀ ਇਧਰ ਆਪਦੇ।
ਗੱਲ ਸੁਣਾ, ਇੱਧਰ ਆ, ਸੱਚੀ ਗੱਲ ਦੱਸ ਦੇ ਮੈਨੂੰ, ਮੈਂ ਸਾਰਾ ਪਿੰਡ ਇਕੱਠਾ ਕਰ ਲੂੰਗਾ, ਇੱਥੋਂ ਤੁਰਨ ਜੋਗਾ ਨਹੀਂ ਛੱਡਣਾ ਤੈਨੂੰ।
ਗਿਆ ਤਾਂ ਫਿਰ ਗਿਆ ਸੀ ਹੈ, ਤੇ ਤੋਂ ਜਿਹੜਾ ਕੋਈ ਪੱਟ ਹੁੰਦਾ ਪੱਟ ਨਹੀਂ ਮੇਰਾ।
ਮਾਰਕੇ ਕੈਨੀ ਗਸੀ ਪਾ ਦੂੰਗਾ ਮੈਂ ਤੇਰੇ।
ਇੱਟ ਮਰੂ ਢੂਕਣੇ ਚ, ਜਾਣਦਾ ਮੈਂ ਤੈਨੂੰ।
ਇੱਟ ਮਾਰੇਗਾ।